ਜਦੋਂ ਦਿੱਲੀ ਮੋਰਚਾ ਚੱਲ ਰਿਹਾ ਸੀਗਾ, ਉਦੋਂ ਨਿਰੰਤਰ ਸੇਵਾ ਦੁੱਧ ਦੀ ਆ ਟੈਂਕਰ ਜਾਂਦਾ ਰਿਹਾ ਆਪਣਾ ਭਰ ਕੇ ਆਹ ਟੈਂਕਰ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਸਰਸਾ ਸਾਹਿਬ ਨੇ ਕਿਤਾਬਾਂ ਦਾ ਮੋਰਚਾ ਲਿਆ ਸਿੱਖਿਆ ਬੋਰਡ ਦੇ ਸਾਹਮਣੇ ਚੰਡੀਗੜ੍ਹ, ਉਦੋਂ ਆਪਣੀਆਂ ਦੁੱਧ ਦੀਆਂ ਸੇਵਾਵਾਂ ਜਿਹੜੀਆਂ ਉੱਥੇ ਜਾਂਦੀਆਂ ਰਹੀਆਂ।
ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਬੰਦੀ ਸਿੰਘਾਂ ਦਾ ਮੋਰਚਾ ਲੱਗ ਗਿਆ ਚੰਡੀਗੜ੍ਹ, ਉਹਦੇ ਵਿੱਚ ਆਪਣੀ ਨਿਰੰਤਰ ਸੇਵਾ ਜਿਹੜੀ ਹੁਣ ਵੀ ਜਾ ਰਹੀ, ਦੂਜੀਆਂ ਗੱਡੀਆਂ ਪਹੁੰਚਾ ਰਹੀਆਂ ਨੇ।
ਹਾਂਜੀ ਹਾਂਜੀ। ਹਾਂਜੀ
ਤੇ ਉਹ ਲਾਸਟ ਜਿਹੜਾ ਵਾ ਤੇਰਾਂ ਫਰਵਰੀ ਨੂੰ ਆਪਣਾ ਜਿਹੜਾ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜੋ ਘਟਨਾਵਾਂ ਹੋਈਆਂ ਨੇ, ਇੱਕੀ ਨੂੰ ਹੋਈ ਆ, ਤੇਰਾਂ ਨੂੰ ਹੋਈ ਆ, ਡਰੋਨਾਂ ਨਾਲ ਉਹਨਾਂ ਬੰਬ ਸੁੱਟੇ ਜਾਂ ਉਹਨਾਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾਂ ਭੱਦੀ ਸ਼ਬਦਾਵਲੀ ਬੋਲੀ ਉਹਨਾਂ ਸਰਕਾਰਾਂ ਵੱਲੇ, ਤੇ ਉੱਥੇ ਆਪਣੇ ਸੂਰਮੇ ਡਟ ਕੇ ਖੜ੍ਹ ਗਏ ਫਿਰ।
ਹਾਂਜੀ। ਹਾਂਜੀ
ਤੇ ਉਹ ਜਿਹੜੇ ਸਿੰਘ ਉੱਥੇ ਡਟੇ ਆ, ਜਿਨ੍ਹਾਂ ਦੇ ਵਿੱਚ ਸਾਡੀਆਂ ਸਤਿਕਾਰਯੋਗ ਮਾਤਾਵਾਂ, ਸਾਡੇ ਨੌਜਵਾਨ ਬੱਚੇ, ਸਾਡੀਆਂ ਨੌਜਵਾਨ ਧੀਆਂ ਸ਼ਾਮਲ ਆ, ਉਹਨਾਂ ਵਾਸਤੇ ਦੁੱਧ ਦੀ ਸੇਵਾ ਜਿਹੜੀ ਆ ਇਸੇ ਤਰ੍ਹਾਂ ਨਿਰੰਤਰ ਜਿਹੜੀ ਨਿਭਾਈ ਜਾ ਰਹੀ ਆ। ਹੁਣ ਚਾਰ ਦਿਨ ਹੋ ਗਏ ਨੇ ਆਹ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ ਵਾ, ਇਹਦੇ ਵਿੱਚ ਵੀ ਆਪਣੀ ਜਿਹੜੀ ਆ ਨਿਰੰਤਰ ਸੇਵਾ, ਗੱਡੀਆਂ ਆਪਣੀਆਂ ਸਵੇਰੇ ਅੱਠ ਵਜੇ ਸਾਢੇ ਨੌ ਦੇ ਵਿੱਚ ਕਰੀਬ ਆ ਜਾਂਦੀਆਂ, ਅੱਠ ਤੋਂ ਸਾਢੇ ਨੌ ਦੇ ਵਿੱਚ, ਤੇ ਸ਼ਾਮ ਨੂੰ ਸਾਨੂੰ ਇੱਥੇ ਗਿਆਰਾਂ ਵੱਜ ਜਾਂਦੇ ਆ, ਬਾਰਾਂ ਵੀਹ ਵੱਜ ਜਾਂਦੇ ਆ।
ਹਾਂਜੀ। ਹਾਂਜੀ
ਰਾਤੀ ਅਸੀਂ ਇੱਕ ਵਜੇ ਸੁੱਤੇ ਸੀ ਤੇ ਤਿੰਨ ਵਜੇ ਫਿਰ ਉੱਠ ਖੜੇ ਸੀਗੇ, ਕਿਉਂਕਿ ਆਪਣੇ ਭਰਾਵਾਂ ਦੀ ਖਾਤਰ ਅਸੀਂ ਜਿਹੜੀ ਲੜਾਈ ਲੜਦੇ ਆ, ਉਹਨਾਂ ਦਾ ਸਾਥ ਦੇ ਰਹੇ। ਨਾ ਇਹ ਕਿਸਾਨਾਂ ਦੀ ਲੜਾਈ ਆ, ਨਾ ਇਹ ਸਾਡੀ ਲੜਾਈ ਆ, ਇਹ ਆਮ ਪਬਲਿਕ ਦੀ ਲੜਾਈ ਆ। ਸਾਡਾ ਸਤਿਕਾਰਯੋਗ ਜਥੇਦਾਰ ਬਾਬਾ ਜਗਜੀਤ ਸਿੰਘ ਜੀ ਖਾਲਸਾ ਜਿਹੜੇ ਸਾਡੇ ਮੁਖੀ ਨੇ, ਉਹਨਾਂ ਦੇ ਅੰਡਰ ਦੇ ਵਿੱਚ ਅਸੀਂ ਆ, ਤੇ ਅਸੀਂ ਮਤਲਬ ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ, ਜਿੱਥੇ ਕਿਹਾ ਉੱਥੇ ਸੇਵਾਵਾਂ ਜਿਹੜੀਆਂ ਆਪਣੀਆਂ ਪਹੁੰਚਦੀਆਂ ਰਹੀਆਂ ਨੇ।
ਹਾਂਜੀ। ਠੀਕ ਹੈ।
ਹੁਣ ਹੜ੍ਹ ਆਏ ਸੀਗੇ, ਜਦੋਂ ਹੜ੍ਹ ਪੀੜਤਾਂ ਦਾ ਲੰਗਰ ਚੱਲਿਆ ਵਾ, ਉਹ ਤਿੰਨ ਮਹੀਨੇ ਲੋਹੀਆਂ ਸ਼ੇਰਗੜ੍ਹੀ ਦੇ ਵਿੱਚ ਆਪਣਾ ਲੰਗਰ ਚੱਲਿਆ, ਜਿਹਦੀ ਨਿਰੰਤਰ ਸੇਵਾ ਤਿੰਨ ਮਹੀਨੇ ਇਸ ਸ਼ਖਸ ਨੇ ਕੀਤੀ ਆ। ਜਥੇਦਾਰ ਬਾਬਾ ਹਰਪਾਲ ਸਿੰਘ ਨੇ ਤਿੰਨ ਮਹੀਨੇ ਇਹਨਾਂ ਨੇ ਸੇਵਾ ਕੀਤੀ ਆ। ਤੇ ਬਿਲਕੁਲ ਜੀ, ਸਾਡੇ ਭਰਾ ਦੇ ਨਾਲੇ ਸਾਡਾ ਏਰੀਆ ਇੱਕ ਆ, ਤਰਨਤਾਰਨ ਜ਼ਿਲ੍ਹਾ ਵਾ, ਤੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਵੀ ਖੜੇ ਨੇ।
ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਇਹਦੇ।
ਬਾਕੀ ਅਸੀਂ ਭਰਾ ਵੀ ਆ ਤੇ ਹਾਸੇ ਮਜ਼ਾਕ ਨਾਲ ਜੋ ਮਰਜ਼ੀ ਕਰਦੇ ਰਹੀਏ, ਪਰ ਸਾਡੇ ਦਿਲ ਇੱਕ ਆ। ਇਹਨੂੰ ਕੋਈ ਦੁੱਖ ਹੁੰਦਾ ਤੇ ਮੈਨੂੰ ਦਰਦ ਹੁੰਦੀ ਆ, ਮੈਨੂੰ ਕੋਈ ਦੁੱਖ ਤੇ ਇਹਨੂੰ ਦਰਦ ਹੁੰਦਾ, ਇਸ ਕਰਕੇ ਅਸੀਂ ਇਕੱਠੇ ਆ।
ਵੀ ਗੱਲ ਕਰ ਲਈਏ। ਭਾਈ, ਤੁਸੀਂ ਕੀ ਕਹੋਗੇ? ਕੰਮ ਤੁਸੀਂ ਵਧੀਆ ਕਰ ਰਹੇ ਹੋ, ਥੋੜਾ ਦੱਸੋ ਆਪਣੇ ਬਾਰੇ ਵੀ।
ਅਸੀਂ ਜੀ ਹੜ੍ਹ ਪੀੜਤਾਂ ਦੀ ਸੇਵਾ ਤਿੰਨ ਮਹੀਨੇ ਤਿੰਨ ਮਹੀਨੇ ਕੀਤੀ ਆ, ਵਧੀਆ ਕੀਤੀ ਆ। ਪ੍ਰਸ਼ਾਦਾ ਪਕਾ ਕੇ ਤੇ ਲੰਗਰ ਵਰਤਾਉਂਦੇ ਰਹੇ ਆ।
ਹਾਂਜੀ
ਲੰਗਰ ਵਰਤਾ ਕੇ ਦੋ ਤਿੰਨ ਤਿੰਨ ਟਾਈਮ ਜਾਂਦਾ ਰਿਹਾ। ਸਵੇਰੇ ਅਸੀਂ ਜਾਣਾ ਸਵਖਤੇ ਤੇ ਚਾਹ ਲੈ ਕੇ ਜਾਣੀ, ਨਾਲ ਅਸੀਂ ਬ੍ਰੈਡ ਜੋ ਵੀ ਪਕੌੜੇ ਕੱਢ ਕੇ ਵੀ ਅਸੀਂ ਹਰ ਇੱਕ ਚੀਜ਼ ਵਰਤਾਉਂਦੇ ਰਹੇ ਹਾਂ।
ਹਾਂਜੀ। ਹਾਂਜੀ।
ਤੇ ਵਰਤਾ ਕੇ ਫਿਰ ਪ੍ਰਸ਼ਾਦਾ ਲਿਜਾਣਾ, ਫਿਰ ਸ਼ਾਮ ਨੂੰ ਲੈ ਕੇ ਜਾਣਾ ਪ੍ਰਸ਼ਾਦਾ।